ਹਾਂਜੀ, ਕਰਦੇ ਹਾਂ ਜੀ ਦਰਸ਼ਨ ਅੱਜ ਮੋਗੇ ਜਿਲ੍ਹੇ ਦੇ ਸਭ ਤੋਂ ਸੋਹਣੇ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਤੇਗਾ ਸਿੰਘ ਜੀ ਦੇ। ਤੇ ਜਿੰਨਾ ਗੁਰਦੁਆਰਾ ਸਾਹਿਬ ਅੰਦਰੋਂ ਸੋਹਣਾ ਤੇ ਸਾਫ਼ ਸੁਥਰਾ ਬਣਾਇਆ ਹੋਇਆ, 11ਵਾਂ ਗੁਰੂ ਪ੍ਰਕਾਸ਼ ਕੀਤਾ ਹੋਇਆ ਤੇ ਉੱਥੇ ਬਹੁਤ ਹੀ ਸੋਹਣੀ ਪਾਰਕ ਆ। ਮੈਂ ਤੁਹਾਨੂੰ ਪਾਰਕ ਦਿਖਾਉਣਾ ਹੈ। ਪਾਰਕਾਂ ਤੁਸੀਂ ਆਮ ਹੋਟਲਾਂ ਦੇ ਵਿੱਚ ਇਹੋ ਜਿਹੀਆਂ ਪਾਰਕਾਂ ਨਹੀਂ ਦੇਖੀਆਂ ਹੋਣਗੀਆਂ। ਬਹੁਤ ਹੀ ਵਧੀਆ ਚੀਜ਼। ਬਾਬਾ ਜੀ ਹੁਣੀ ਪੂਰੀ ਆਪਣੀ ਦੇਖ ਰੇਖ ਦੇ ਵਿੱਚ ਇਹਦੀ ਸੰਭਾਲ ਕਰਾਉਂਦੇ ਆ ਤੇ ਗੁਰਦੁਆਰਾ ਸਾਹਿਬ ਇੱਕ ਵਿਲੱਖਣ ਦਿੱਖ ਦੇ ਵਿੱਚ ਬਣਾਇਆ ਹੋਇਆ। ਦੇਖੋ, ਚਾਰ ਚੁਫੇਰਾ ਬਿਲਕੁਲ ਸਾਫ਼ ਸੁਥਰਾ ਤੇ ਇਮਾਰਤ ਆ ਜਿਹੜੀ, ਇਮਾਰਤ ਤੇ ਗੁਰੂ ਸਾਹਿਬ ਦੀ ਇੰਨੀ ਬੇਅੰਤ ਕਿਰਪਾ ਇਸ ਜਗ੍ਹਾ ਤੇ ਵੀ ਜੇ ਇਹਦੇ ਤੇ ਗੱਲ ਕਰੀਏ ਵੀ ਬਣਾਉਣ ਤੇ ਜਿਹੜਾ ਖਰਚਾ ਆਇਆ ਹੋਊਗਾ, ਉਹਦਾ ਆਪਾਂ ਅਨੁਮਾਨ ਤੱਕ ਨਹੀਂ ਲਾ ਸਕਦੇ। ਤੇ ਉਸ ਸਾਰੀ ਸਾਧ ਸੰਗਤ ਦਾ ਅਤੇ ਗੁਰੂ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ ਬਣਾਉਣ ਦੇ ਵਿੱਚ ਜਿੰਨਾ ਸਾਧ ਸੰਗਤ ਨੇ ਯੋਗਦਾਨ ਪਾਇਆ ਹੈ, ਉਹ ਆਪਾਂ ਨੂੰ ਅੱਖੀਂ ਦਿਖਦਾ। ਤੇ ਇਸ ਜਗ੍ਹਾ ਤੇ ਗੁਰੂ ਸਾਹਿਬ ਨੇ ਇਹੋ ਜਿਹੀ ਕਿਰਪਾ ਕੀਤੀ ਹੋਈ ਆ, ਕੋਈ ਵੀ ਪਹੁੰਚਦਾ ਏ ਤਾਂ ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਸ਼ਹੀਦ ਪਾਤਸ਼ਾਹ ਸ਼ਹੀਦ ਬਾਬਾ ਤੇਗਾ ਸਿੰਘ ਜੀ ਹਰ ਦੁੱਖ ਕਲੇਸ਼ ਕਸ਼ਟ ਦੇ ਵਿੱਚ ਹਰ ਇੱਕ ਦੇ ਨਾਲ ਖੜ੍ਹਦੇ ਆ। ਗੁਰੂ ਸਾਹਿਬ ਜੇ ਉਹਦਾ ਕੋਈ ਓਟ ਆਸਰਾ ਲੈ ਕੇ ਆਉਂਦਾ ਹੈ ਤਾਂ ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਆ। ਤੇ ਇਹ ਗੁਰਦੁਆਰਾ ਸਾਹਿਬ ਵੈਸੇ ਉਵੇਂ ਗੁਰਦੁਆਰਾ ਨਹੀਂ ਬਣਾਇਆ ਗਿਆ। ਇਹ ਵੀ ਇੱਕ ਇਤਿਹਾਸਕ ਗੱਲ ਹੈ। ਕਹਿੰਦੇ ਜਿਹੜੇ ਸ਼ਹੀਦ ਪਾਤਸ਼ਾਹ ਸ਼ਹੀਦ ਬਾਬਾ ਤੇਗਾ ਸਿੰਘ ਜੀ ਸੀ, ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਿੱਖਾਂ ਦੇ ਵਿੱਚੋਂ ਇੱਕ ਸਿੱਖ ਸੀ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ। ਤੇ ਇਹ ਜਿਹੜਾ ਜੰਗਲ ਦੇ ਏਰੀਏ ਦੇ ਵਿੱਚ ਲੁੱਟਾਂ ਖਸੁੱਟਾਂ ਹੋਣ ਵਾਲੇ ਟਾਈਮ ਦੇ ਵਿੱਚ ਇੱਕ ਵਾਰ ਕਹਿੰਦੇ ਮੁਗਲਾਂ ਨੇ ਉਹਨੇ ਟਾਈਮ ਹੀ ਕੁੜੀਆਂ ਚੱਕ ਕੇ ਲੈ ਗਏ। ਜਦੋਂ ਕੁੜੀਆਂ ਚੱਕ ਕੇ ਲੈ ਕੇ ਗਏ ਤਾਂ ਇੱਕ ਜਥਾ ਸੀ ਜਿਹਦੇ ਵਿੱਚ ਬਾਬਾ ਤੇਗਾ ਸਿੰਘ ਜੀ ਵੀ ਸੀ ਤੇ ਉਸ ਜਥੇ ਨੇ ਉਹਨਾਂ ਕੁੜੀਆਂ ਨੂੰ ਮੁਗਲਾਂ ਤੋਂ ਛੁਡਾਇਆ ਤੇ ਛੁਡਾ ਕੇ ਜਦੋਂ ਉਹ ਵਾਪਸ ਆਏ ਤਾਂ ਇਸ ਜਗ੍ਹਾ ਤੇ ਸ਼ਹੀਦ ਬਾਬਾ ਤੇਗਾ ਸਿੰਘ ਜੀ ਨੇ ਆਪਣਾ ਇੱਕ ਬੇਰੀ ਦੇ ਦਰਖਤ ਦੇ ਹੇਠ ਘੋੜਾ ਬੰਨ੍ਹ ਕੇ ਤੇ ਆਪ ਉਸ ਟਾਈਮ ਆਪਦੇ ਭੌਤਿਕ ਸਰੀਰ ਨੂੰ ਅਲਵਿਦਾ ਕਹਿ ਗਏ ਤੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਬਹੁਤ ਸੋਹਣੀ, ਬਹੁਤ ਸੋਹਣੀ ਦਿੱਖ ਬਣਾਈ ਹੋਈ ਆ ਗੁਰਦੁਆਰਾ ਸਾਹਿਬ ਦੀ। ਇੱਥੋਂ ਦੇ ਪਹਿਲਾਂ ਬਾਬਾ ਨਛੱਤਰ ਸਿੰਘ ਜੀ ਮੁੱਖ ਸੇਵਾਦਾਰ ਸੀ ਤੇ ਅੱਜ ਬਾਬਾ ਗੁਰਦੀਪ ਸਿੰਘ ਜੀ ਆ। ਤੇ ਬਹੁਤ ਸੋਹਣੀ ਇਮਾਰਤ ਹੈ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਤੇ ਲੋਕ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ ਤੇ ਗੁਰੂ ਸਾਹਿਬ ਹਰ ਇੱਕ ਦੀ ਮਨੋਕਾਮਨਾ ਪੂਰੀ ਕਰਦਾ। ਦੱਸਿਓ ਵੀ ਕਿਵੇਂ ਲੱਗਾ ਅੱਜ ਦਾ ਬਲੌਗ।